ਨਦੀ ਨੇ ਕੀਤੇ ਵੱਖਰੇ ਗੋਬਿੰਦ ਦੇ ਹੀਰੇ, ਦੱਸ ਕਦੋਂ ਮਿਲਣਗੇ ਮਾਤਾ ਸਾਨੂੰ ਵੱਡੇ ਵੀਰੇ। ਸਰਸਾ ਨਦੀ ਨੇ ਕੀਤੇ ਵੱਖਰੇ ਗੋਬਿੰਦ ਦੇ ਹੀਰੇ, ਦੱਸ ਕਦੋਂ ਮਿਲਣਗੇ ਮਾਤਾ ਸਾਨੂੰ ਵੱਡੇ ਵੀਰੇ। ਮਾਸੂਮ ਜਿੰਦਾਂ ਦੀਆਂ ਤਪਣੀਆਂ ਲਈਆਂ ਭੈੜੇ ਉਸ ਜਲਾਦਾਂ ਨੇ, ਠੰਡੇ ਬੁਰਜ 'ਚ ਠੰਡੀਆਂ ਰਾਤਾਂ ਦਾਦੀ ਨਾਲ ਕੱਟੀਆਂ ਲਾਲਾਂ ਨੇ। ਨੀਹਾਂ ਜੋ ਸਰਹੰਦ ਦੀਆਂ ਉਹ ਸਿੱਖੀ ਦੀਆਂ ਮਿਸਾਲਾਂ ਨੇ। ਠੰਡੇ ਬੁਰਜ 'ਚ ਠੰਡੀਆਂ ਰਾਤਾਂ ਦਾਦੀ ਨਾਲ ਕੱਟੀਆਂ ਲਾਲਾਂ ਨੇ। ਨੀਹਾਂ ਜੋ ਸਰਹੰਦ ਦੀਆਂ ਉਹ ਸਿੱਖੀ ਦੀਆਂ ਮਿਸਾਲਾਂ ਨੇ। ਮੋਤੀ ਮਹਿਰਾ ਦੁੱਧ ਛਕਾਵੇ, ਅੱਖਾਂ 'ਚ ਅੱਥਰੂ ਵਹਿੰਦੇ ਨੇ। ਦਾਦੀ ਆਖਰੀ ਮਿਲਣੀ ਸਾਡੀ, ਲਾਲ ਚੜ੍ਹਦੀ ਕਲਾ ਵਿੱਚ ਕਹਿੰਦੇ ਨੇ। ਪੰਡ ਪਾਪਾਂ ਦੀ ਸਿਰ ਤੇ ਬੰਨੀ, ਸੰਗ ਤੇ ਗੰਗੂ ਦੀਆਂ ਚਾਲਾਂ ਨੇ। ਠੰਡੇ ਬੁਰਜ 'ਚ ਠੰਡੀਆਂ ਰਾਤਾਂ ਦਾਦੀ ਨਾਲ ਕੱਟੀਆਂ ਲਾਲਾਂ ਨੇ। ਉਹ ਸਿੱਖੀ ਦੀਆਂ ਮਿਸਾਲਾਂ ਨੇ। ਜਾਨੋਂ ਪਿਆਰੀ ਸਿੱਖੀ ਸਾਨੂੰ ਨਹੀਂ ਉਹ ਰਾਜ ਭਾਗ ਪਿਆਰੇ, ਸੂਬੇ ਦੀ ਕਚਹਿਰੀ ਜਾ ਕੇ ਛੱਡੇ ਉਹਨਾਂ ਨੇ ਜੈਕਾਰੇ। ਜਾਨੋਂ ਪਿਆਰੀ ਸਿੱਖੀ ਸਾਨੂੰ ਨਹੀਂ ਉਹ ਰਾਜ ਭਾਗ ਪਿਆਰੇ, ਸੂਬੇ ਦੀ ਕਚਹਿਰੀ ਜਾ ਕੇ ਛੱਡੇ ਉਹਨਾਂ ਨੇ ਜੈਕਾਰੇ। ਤੇਜੀ ਸਿਰ ਨੇ ਉੱਥੇ ਚੁੱਕਦੇ ਜਿੱਥੇ ਖੜਕਦੀਆਂ ਖੜਤਾਲਾਂ ਨੇ। ਠੰਡੇ ਬੁਰਜ 'ਚ ਠੰਡੀਆਂ ਰਾਤਾਂ ਦਾਦੀ ਨਾਲ ਕੱਟੀਆਂ ਲਾਲਾਂ ਨੇ। ਨੀਹਾਂ ਜੋ ਸਰਹੰਦ ਦੀਆਂ ਉਹ ਸਿੱਖੀ ਦੀਆਂ ਮਿਸਾਲਾਂ ਨੇ। ਠੰਡੇ ਬੁਰਜ 'ਚ ਠੰਡੀਆਂ ਰਾਤਾਂ ਦਾਦੀ ਨਾਲ ਕੱਟੀਆਂ ਲਾਲਾਂ ਨੇ। ਨੀਹਾਂ ਜੋ ਸਰਹੰਦ ਦੀਆਂ ਉਹ ਸਿੱਖੀ ਦੀਆਂ ਮਿਸਾਲਾਂ ਨੇ। ਉਹ ਸਿੱਖੀ ਦੀਆਂ ਮਿਸਾਲਾਂ ਨੇ। ਉਹ ਸਿੱਖੀ ਦੀਆਂ ਮਿਸਾਲਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।